ਵੀ ਮਿੱਤਰੋ, ਸਟਾਰਟ ਕਰਕੇ ਦਿਖਾਉਣੇ ਆ ਤੁਹਾਨੂੰ ਇਹਦਾ, ਕਰਿਓ ਚੈੱਕ ਫਿਰ ਨਜ਼ਾਰਾ ਜਿਹਾ ਇਹਦਾ ਕੀ ਆਉਂਦਾ। ਮਿੰਨਾ ਟਰੈਕਟਰ, ਮਿੰਨਾ ਟਰੈਕਟਰ ਕੀ ਆ, ਇਹ ਕੀ ਆ, ਸਬਜ਼ੀ ਵਾਲੇ ਕਿਸਾਨ ਭਰਾ ਵਾਸਤੇ ਜਾਂ ਕੋਈ ਗੰਨੇ ਵਾਲਾ, ਕੋਈ ਵੀ ਛੋਟੀ ਖੇਤੀ ਕਰਦਾ, ਜਮਾਂ ਹੀ ਛੋਟੇ ਪੱਧਰ ਤੇ ਕਰਦਾ, ਉਹਨਾਂ ਵਾਸਤੇ ਬਹੁਤ ਕੰਮ ਦੀ ਚੀਜ਼ ਤੁਹਾਨੂੰ ਦਿਖਾ ਰਹੇ ਆ। ਤਾਂ ਨਾਲ ਸਾਰਾ ਰਿਵਿਊ ਲੈਂਦੇ ਆ, ਕਿੰਨੇ ਦਾ ਪ੍ਰੋਜੈਕਟ ਹੈ, ਕੀ ਕੀ ਇਹਦੇ ਚ ਸਹੂਲਤਾਂ ਹੈ, ਕੀ ਸੰਦ ਜੁੜਦੇ ਆ, ਕੀ ਫੰਕਸ਼ਨ ਹੈ, ਸਾਰੀ ਗੱਲਬਾਤ ਕਰਦੇ ਆ। ਨਾਲ ਹੈ ਨਾਮ ਜੀ?
ਪ੍ਰਸ਼ਾਂਤ।
ਪ੍ਰਸ਼ਾਂਤ। ਤਾਂ ਇਹਦੇ ਬਾਰੇ ਬਈ ਦਿਓ ਰਿਵਿਊ ਵੀ ਇਹ ਕਿਹੜੀ ਕਿਹੜੀ ਖੇਤੀ ਦੇ ਵਿੱਚ ਕਿਸਾਨ ਇਹਨੂੰ ਕੰਮ ਲੈ ਸਕਦਾ।
ये पावर वीडर है, डीजल इंजन 8 हार्स पावर का है। इसमें रोटरी लगी हुई है। ये रोटरी, पांच खुरपों वाला कल्टीवेटर और हल, ये तीनों इम्प्लीमेंट्स इसके साथ में लग जाते हैं। ये गन्ने के खेत में बीच में जुताई करने के लिए।
ਜਾਂ ਜਿਵੇਂ ਕੋਈ ਛੋਟੀ ਮੋਟੀ ਸਬਜ਼ੀ ਲਾਉਂਦਾ ਹੈ ਨਾ, ਸਬਜ਼ੀ ਵਗੈਰਾ।
हाँ जी, सब्जी की फसलों में, बागों में निराई गुड़ाई और बुआई करने के लिए।
ਇਹਦਾ ਇੰਜਨ ਇਹਦਾ ਕਿੰਨੇ ਐਫ ਦਾ ਹੈ?
ਇੰਜਨ ਗ੍ਰੀਸ कॉटन का है, 8 हार्स पावर का इंजन है।
ਠੀਕ ਹੈ ਜੀ।
8 और 10 दो प्रकार के इंजन हम देते हैं, डीजल इंजन है।
ਅੱਛਾ ਜੀ।
घंटे में जो है मिनिमम 3 बीघे की जुताई कर देगा।
3 ਵਿੱਘੇ ਦੀ 1 ਘੰਟੇ ਦੇ ਵਿੱਚ?
जी, और 800 ml, 800 millilitre जो है ये डीजल की खपत है इसमें 1 घंटे में।
3 ਵਿੱਘਿਆਂ ਦੇ ਵਿੱਚ ਇਹ ਚੱਕਰ ਦੇ ਦੂਗਾ।
1 litre almost.
1 litre, ਪੌਣਾ ਕੁ ਲੀਟਰ ਮਿੱਤਰੋ, ਤਾਂ ਪੌਣਾ ਲੀਟਰ ਆਪਾਂ ਕਹਿ ਸਕਦੇ ਹਾਂ, 3 ਵਿੱਘਿਆਂ ਦੇ ਵਿੱਚ ਤੇਲ ਖਾਂਦਾ। ਤਾਂ ਜਿਵੇਂ ਹੁਣ ਕੋਈ ਛੋਟੇ ਪੱਧਰ ਤੇ ਸਬਜ਼ੀ ਲਾਉਂਦਾ ਕਿਸਾਨ ਭਰਾ ਜਾਂ ਗੰਨੇ ਦੀ ਕਾਸ਼ਤ ਕਰਦਾ, ਤਾਂ ਮਿੱਤਰੋ ਉਹਨਾਂ ਨੂੰ ਵੈਸੇ ਤਾਂ ਪਤਾ ਹੋਊ, ਪਰ ਜਿਹੜੇ ਵੀ ਕਈ ਕਿਸਾਨ ਭਰਾਵਾਂ ਨੂੰ ਨਹੀਂ ਪਤਾ, ਉਹਨਾਂ ਲਈ ਆ ਦੇਖੋ ਮਿੱਤਰੋ, ਛੋਟਿਆਂ ਛੋਟੇ ਪ੍ਰੋਜੈਕਟ ਆ। ਵੱਡੇ ਪ੍ਰੋਜੈਕਟ ਤਾਂ ਵੇਖੋ ਹਰੇਕ ਕਿਸਾਨ ਭਰਾ ਦੇ ਬਜਟ ਤੋਂ ਬਾਹਰ ਹੁੰਦੇ ਆ। ਅੱਜ ਤੁਹਾਨੂੰ ਆਪਾਂ ਬਈ ਉਹ ਚੀਜ਼ਾਂ ਬਾਰੇ ਦਿਖਾ ਰਹੇ ਆ ਜਿਹੜੇ ਕਿ ਮੇਲਿਆਂ ਦੇ ਵਿੱਚ ਜਿਹੜੀਆਂ ਗੁਪਤ ਰਹਿ ਜਾਂਦੀਆਂ ਮਿੱਤਰੋ। ਆਹ ਇਹਦਾ ਜਿਹੜਾ ਸਿਸਟਮ ਆ, ਲਓ ਜੀ, ਹਲਕੀ ਚੀਜ਼ ਹੈ ਨਾ, ਵਜਨ ਵਗੈਰਾ ਵੀ ਨਹੀਂ ਇੰਨਾ, ਫਿਰ ਤਾਂ ਜ਼ੋਰ ਬਿਲਕੁਲ ਵੀ ਨਹੀਂ ਲੱਗਦਾ।
इसमें खुद को कोई जोर नहीं लगाना।
ਅੱਛਾ, ਆਪੇ ਚੱਲਣਾ ਇਹਨੇ ਇੰਜਨ ਦੇ ਸਹਾਰੇ ਤੇ।
मैं आपको कुछ वीडियो भी इसकी चलती हुई भेज सकता हूँ।
ਠੀਕ ਹੈ।
आप देखोगे तो ये खुद से चलेगा। अगर आज
ਇਹ ਸਟਾਰਟਿੰਗ ਕਰਕੇ ਦਿਖਾ ਸਕਦੇ ਹੋ ਇੱਥੇ?
स्टार्टिंग में दिखा सकते हैं।
ਦਿਖਾ ਸਕਦੇ ਹੋ? ਅਭੀ ਕਰਿਓ। ਲਓ ਵੀ ਮਿੱਤਰੋ, ਸਟਾਰਟ ਕਰਕੇ ਦਿਖਾਉਣੇ ਆ ਤੁਹਾਨੂੰ ਇਹਦਾ, ਕਰਿਓ ਚੈੱਕ ਫਿਰ ਨਜ਼ਾਰਾ ਜਿਹਾ ਇਹਦਾ ਕੀ ਆਉਂਦਾ। ਆਪਾਂ ਇਹਦੀ ਵੀਡੀਓ ਵੈਸੇ ਹਰੇਕ ਕਿਸਾਨ ਭਰਾ ਨੇ ਦੇਖਿਆ ਹੋਣਾ ਤੇ ਕੰਮ ਇਹ ਤੋਂ ਲੈਂਦੇ ਵੀ ਹੋਣੇ ਆ, ਪਰ ਆਪਣੀ ਵੀਡੀਓ ਦਾ ਫੋਕਸ ਇਹਦੇ ਵਿੱਚ ਇਹ ਸੀ ਮਿੱਤਰੋ ਵੀ ਵੇਖੋ, ਵੱਡੇ ਜਿਹੜੀ ਕਿਸਾਨੀ ਆ ਉਹ ਤਾਂ ਬਈ ਇਹ ਚੀਜ਼ਾਂ ਪਰਚੇਜ ਕਰ ਸਕਦੀਆਂ, ਪਰ ਵੀ ਛੋਟਾ ਕਿਸਾਨ ਹੈ ਨਾ, ਛੋਟੇ ਵਾਸਤੇ ਜਿਹੜੇ ਉਪਰਾਲੇ ਆ, ਆਹ ਚੀਜ਼ਾਂ ਦੇ ਬੈਸਟ ਆ। ਛੋਟੇ ਬਜਟ ਦੇ ਵਿੱਚ ਆ, ਛੋਟੇ ਖਰਚੇ ਦੇ ਵਿੱਚ। ਫਸਲਾਂ ਦਾ ਤਾਂ ਕੋਈ ਝਾੜ ਵਧਾਉਣ ਵੱਲ ਜਾ ਨਹੀਂ ਰਿਹਾ, machinary ਟੌਪ ਟੌਪ ਦੀ ਆ ਰਹੀ ਹੈ ਜਿਹੜੀ ਕਿ ਬਜਟ ਤੋਂ ਬਾਹਰ ਹੋਈ ਜਾਂਦੀ ਹੈ। ਤਾਂ ਮਿੱਤਰੋ, ਜਿਹੜੀਆਂ ਛੋਟੀਆਂ ਚੀਜ਼ਾਂ, ਇਹਨਾਂ ਵੱਲ ਵੱਧ ਕਿਸਾਨ ਭਰਾ ਫੋਕਸ ਕਰੇ। ਤਾਂ ਮਿੱਤਰੋ, ਜਿਵੇਂ ਸਬਜ਼ੀ ਦੀ ਕਾਸ਼ਤ ਆ, ਗੰਨੇ ਦੀ ਕਾਸ਼ਤ ਆ।